ਵੇਖੋ ਜੀ, ਮੈਂ ਸਾਰੇ ਸ਼ਹਿਰ ਦੇ ਦੁਕਾਨਦਾਰਾਂ ਨੂੰ ਤੇ ਜਿਹੜੇ ਮੇਰੇ ਵੀਰ ਇਲਾਕਾ ਨਿਵਾਸੀ ਨੇ, ਜਿਨ੍ਹਾਂ ਨੇ ਪਤੰਗਾਂ ਦੀਆਂ ਦੁਕਾਨਾਂ ਖੋਲ੍ਹੀਆਂ ਨੇ, ਕਿਉਂਕਿ ਹੁਣ ਲੋਹੜੀ ਦਾ ਤਿਉਹਾਰ ਵੀ ਆ ਰਿਹਾ ਤੇ ਅਗਾਂਹ ਬਸੰਤ ਪੰਚਮੀ ਵੀ ਆ, ਕਿਉਂਕਿ ਅੱਜ ਕੱਲ੍ਹ ਜਿਹੜੀ ਚਾਇਨਾ ਡੋਰ ਆ, ਬਹੁਤ ਖਤਰਨਾਕ ਡੋਰ ਆ, ਜਿਹਦੇ ਨਾਲ ਕਈ ਬੱਚਿਆਂ ਦੇ ਗਲੇ ਵੀ ਕੱਟੇ ਗਏ ਆ, ਨੱਕ ਵੀ ਕੱਟੇ ਗਏ ਆ, ਕਈਆਂ ਦੇ ਇੱਥੋਂ ਤੱਕ ਹੀ ਮੌਤ ਵੀ ਹੋ ਗਈ ਆ। ਮੈਂ ਦੁਕਾਨਦਾਰਾਂ ਨੂੰ ਅਪੀਲ ਕਰਦਾ ਵੀ ਕੋਈ ਇੱਦਾਂ ਦਾ ਕੰਮ ਨਾ ਕਰੋ, ਚਾਇਨਾ ਡੋਰ ਬਿਲਕੁਲ ਬੰਦ ਕਰ ਦਿਓ। ਜੇ ਕਿਸੇ ਵੀ ਦੁਕਾਨ ਦੇ ਵਿੱਚੋਂ ਚਾਇਨਾ ਡੋਰ ਮਿਲ ਗਈ, ਉਹਦੀ ਦੁਕਾਨ ਜਿਹੜੀ ਜ਼ਬਤ ਕਰਾਂਗੇ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਜੇਲ੍ਹ ਵਿੱਚ ਸੁੱਟਾਂਗੇ। ਮੈਂ ਫੇਰ ਸਾਡੇ ਮਾਨਯੋਗ ਡੀਸੀ ਸਾਹਿਬ ਦਾ ਵੀ ਹੁਕਮ ਹੈ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦਾ ਵੀ ਹੁਕਮ ਹੈ ਤੇ ਸਾਰਾ ਜਿਹੜਾ ਪ੍ਰਸ਼ਾਸਨ ਹੈ ਉਹਦਾ ਵੀ ਹੁਕਮ ਹੈ ਵੀ ਚਾਇਨਾ ਡੋਰ ਤੇ ਜਿਹੜੀ ਪੂਰਨ ਪਾਬੰਦੀ ਆ, ਕੋਈ ਵੀ ਚਾਇਨਾ ਡੋਰ ਨਹੀਂ ਵੇਚ ਸਕਦਾ, ਕਿਉਂਕਿ ਚਾਇਨਾ ਡੋਰ ਹਮੇਸ਼ਾ ਜਾਨ ਦਾ ਖਤਰਾ। ਅੱਜ ਕੱਲ੍ਹ ਜਿੱਦਾਂ ਰਾਹਗੀਰ ਜਾਂਦਾ, ਕੋਈ ਸਾਈਕਲ ਤੇ ਜਾਂਦਾ ਵਿਚਾਰਾ, ਕੋਈ ਮੋਟਰਸਾਈਕਲ ਤੇ ਜਾਂਦਾ, ਕੋਈ ਤੁਰ ਕੇ ਜਾਂਦਾ, ਤੁਸੀਂ ਦੇਖਦੇ ਹੋ ਉਹਨਾਂ ਨਾਲ ਕਿੰਨੀ ਹੈਪਨਿੰਗ ਹੋ ਜਾਂਦੀ ਆ, ਵੀ ਕਿਸੇ ਦਾ ਗਲ ਕੱਟਿਆ ਗਿਆ, ਕਿਸੇ ਦਾ ਕੁਛ ਨੁਕਸਾਨ ਹੋ ਗਿਆ। ਬਹੁਤ ਮਾੜੀ ਗੱਲ ਹੈ। ਕੋਈ ਚਾਇਨਾ ਡੋਰ ਵੇਚੇਗਾ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਫਿਰ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਵੀ ਜਿਹੜੇ ਵੀ ਚਾਇਨਾ ਡੋਰ ਜਿਨ੍ਹਾਂ ਨੇ ਰੱਖੀ ਆ, ਜਿਹੜੇ ਪਤੰਗ ਵੇਚਦੇ ਆ ਚਾਇਨਾ ਡੋਰ ਰੱਖ ਕੇ, ਉਹਨਾਂ ਨੂੰ ਅਪੀਲ ਹੈ, ਚਾਹੇ ਕੋਈ ਪਿੰਡ ਦਾ, ਚਾਹੇ ਕੋਈ ਸ਼ਹਿਰ ਦਾ, ਵੀ ਬਿਲਕੁਲ ਚਾਇਨਾ ਡੋਰ ਤੇ ਪੂਰਨ ਪਾਬੰਦੀ ਆ। ਜੇਕਰ ਕੋਈ ਚਾਇਨਾ ਡੋਰ ਵੇਚਦਾ ਫੜਿਆ ਗਿਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਦੇਖੋ, ਬਿਲਕੁਲ ਦੇਖੋ ਜੀ, ਸਾਡੀ ਜਿਹੜੀ ਪੁਲਿਸ ਪਾਰਟੀ ਹੈ, ਖੁਦ ਮੈਂ ਵੀ ਦੁਕਾਨਾਂ ਤੇ ਜਾਣਾ, ਚੈਕਿੰਗ ਕਰਕੇ ਆਉਂਦੇ ਹਾਂ, ਪੈਦਲ ਜਾਈਦਾ ਦੁਕਾਨਾਂ ਤੇ ਚੈੱਕ। ਹੁਣ ਵੀ ਅਸੀਂ ਦੁਕਾਨਾਂ 'ਚ ਚੈਕਿੰਗ ਕਰਨ ਚੱਲੇ ਹਾਂ। ਜਿਹੜੇ ਇਨਸਾਨ ਕੋਲ, ਜਿਹੜੇ ਵੀ ਦੁਕਾਨਦਾਰ ਕੋਲ ਡੋਰ ਮਿਲ ਗਈ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ।